ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਬਾਈ ਸਭ ਠੀਕ ਠਾਕ ਹੈ? ਬਾਈ ਭਾਰਤ ਬੰਦ ਦਾ ਕੱਲ੍ਹ ਦੁੱਧ ਰੱਖਿਆ ਤਾ ਆਪਾਂ ਨੇ ਘਰਾਂ, ਆਪਾਂ ਨੇ ਕੱਢਿਆ ਖੋਆ ਬੱਚਿਆਂ ਵਾਸਤੇ। ਸਮਰਥਨ ਆਪਾਂ ਨੇ ਪੂਰਾ ਦਿਆ ਬਾਈ ਭਾਰਤ ਬੰਦ ਕਾ। ਨਾ ਆਪਾਂ ਨੇ ਦੋ ਟਾਈਮ ਦੁੱਧ ਪਾਇਆ, ਵਿੱਚ ਵਿੱਚ ਬਾਈ ਪਾਇਆ ਲੋਕਾਂ ਨੇ ਦੁੱਧ, ਆਪਾਂ ਨੇ ਦੁੱਧ ਵੀ ਨਹੀਂ ਪਾਇਆ। ਪਰਿਵਾਰ ਕੱਢ ਰਿਹਾ ਆਪਣਾ ਖੋਆ, ਬੱਚੇ ਖਾ ਲੈਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਕਰ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਹੈ?
ਹਾਂਜੀ।
ਇੱਕ ਬੰਦਾ ਆਪਣਾ ਉਹ ਆ ਰਿਹਾ ਬਾਈ। ਸਤਿ ਸ਼੍ਰੀ ਅਕਾਲ ਕਰ ਪੁੱਤ ਸਾਰਿਆਂ ਨੂੰ। ਆਪਾਂ ਲਿਆਵਾਂ ਬਾਈ ਟੈਂਕਰ ਕੀ ਢਿੱਲ ਕਢਵਾ ਕੇ, ਫਿਰ ਆਪਾਂ ਡੀਜ਼ਲ ਨੂੰ ਜਹੇਂ ਕੱਲ੍ਹ ਨੂੰ। ਅੱਜ ਵਿਹਲੇ ਤੇ, ਟੈਂਕਰ ਕੀ ਢਿੱਲ ਲਿਆਵਾਂ ਕਢਵਾ ਕੇ। ਅਜੈਬ ਚਾਚੇ ਦਾ ਫੋਨ ਆਇਆ ਤਾ, ਉਹ ਕਹਾ ਆ ਜਾ ਮੈਂ ਵਿਹਲਾ। ਦੋਏ ਟਾਇਰਾਂ ਮਾ ਢਿੱਲ ਹੈ, ਕੱਢ ਤੋ ਆਪਾਂ ਘਰਾਂ ਵੀ ਸਕਾਂ, ਚੱਲ ਉੱਥੇ ਹੀ ਕਢਵਾ ਲਏ ਆ, ਨਾ ਹੱਥ ਲਬੇੜੇ। ਲਿਆਵਾਂ ਬਈ ਟੈਂਕਰ ਕੀ ਢਿੱਲ ਕਢਵਾ ਕੇ। ਪਹੁੰਚ ਗਏ ਜੀ ਅਜੈਬ ਚਾਚੇ ਕੋਲ। ਚਾਚਾ ਖੋਲੀ ਖੜਿਆ ਹੱਬਾਂ ਟਰਾਲੀ ਦੀਆਂ, ਗਰੀਸ ਕਰ ਰਿਹਾ ਸੇਬੀ ਵਾਲੀ ਟਰਾਲੀ ਨੂੰ। ਹੋਰ ਸੇਬੀ ਜੀ, ਕਿਸ ਤਰ੍ਹਾਂ ਬੈਠੇ ਆ?
ਤੇ ਠੰਡ ਲੱਗ ਰਹੀ ਆ, ਮਾੜੇ ਬੰਦੇ ਹਾਂ।
ਨਾ ਯਾਰ, ਯੂੰ ਨਹੀਂ ਕਹੇ ਕਰਦੇ, ਆਪਾਂ ਇੱਕ ਸਾਰ ਕੇ ਬੰਦੇ ਆ ਸਾਰੇ। ਸਰੀਰ ਮਾ ਫਰਕ ਹੋ ਸਕਾ, ਤੇਰੇ ਮਾ 50 ਕਿੱਲੋ ਵਜ਼ਨ ਹੈ, ਮੇਰੇ ਮਾ 80 ਹੈ, ਬਸ ਇੰਨਾ ਕੁ ਫਰਕ ਹੈ। ਪਹੁੰਚ ਗਏ ਤੇ ਬਾਈ ਟੈਂਕਰ ਲੈ ਗਏ ਆਪਾਂ, ਕਢਵਾਵਾਂ ਢਿੱਲ ਚਾਚੇ ਦੇ।
ਕੀ ਲਿਆਏ, ਨਵੀਂ?
ਨਾ, ਨਵੀਂ ਤਾਂ ਨਹੀਂ ਹੈ, ਪੁਰਾਣੀ ਹੈ, ਤੇ ਢਿੱਲ ਕਢਵਾਉਣੀ ਹੈ। ਟਰੈਕਟਰ ਲਾ ਦਿਆ ਆਪਾਂ ਨੇ ਅੰਦਰ, ਪੂਰਾ ਪੂਰਾ ਖੜਾ ਦਿਆ। ਕਢਾਵਾਂ ਬਾਈ ਢਿੱਲ ਇਸਕੀ। ਖੋਲ ਲਿਆ ਬਾਈ ਹੱਬ ਵਾਲਾ ਢੱਕਣ। ਗਰੀਸ ਬਾਈ ਇਹੋ ਜਿਹਾ ਕਿਹੋ ਜਿਹਾ ਪਿਆ ਵਾ। ਕਿਹਾ ਤਾਂ ਚਾਚੇ ਨੂੰ ਗਰੀਸ ਪਾ ਦੇ, ਕਹਿ ਰਿਹਾ ਵੀ ਅਗਲੀ ਵਾਰੀ ਕਰਾਂਗੇ, ਸ਼ਾਮ ਕਾ ਟਾਈਮ ਹੈ ਕਹਾ।
ਖੜ ਜਾ, ਖੜ ਜਾ।
ਇੱਧਰ ਟਰਾਲੀ ਖੋਲੀ ਵੀ ਹੈ, ਇਹਨੂੰ ਟਾਈਮ ਲੱਗੇਗਾ ਖਾਸਾ, ਵੀ ਕੱਲੀ ਢਿੱਲ ਕਢਾ ਲਿਓ। ਢਿੱਲ ਬਣੀ ਬਹੁਤ ਬਾਈ, ਚਾਰ ਕੁ ਗੇੜੇ ਲੱਗੇ ਆ ਚੰਡੀਗੜ੍ਹ ਕੇ, ਢਿੱਲ ਖਾਸੀ ਬਣ ਗਈ। ਚਾਰ ਵਾਰੀ ਭਰਿਆ ਉੱਥੇ ਤੇ। ਨਜਾਇਜ਼ ਬਣ ਗਈ ਢਿੱਲ ਚਾਚੇ, ਹੈ ਨਾ? ਦਿਖਾਈਂ ਹਿਲਾ ਕੇ। ਲੈ, ਕਿੰਨੀ ਢਿੱਲ ਬਣ ਗਈ। ਕਢਾਵਾਂ ਬਾਈ। ਲੈ ਬਾਈ, ਇੱਧਰਲੇ ਟਾਇਰ ਪਰ ਲੱਗ ਗਿਆ। ਇਸ ਮਾ ਢਿੱਲ ਜ਼ਿਆਦਾ ਉਹਦੇ। ਪਰਲੇ ਨੇ ਖਾਇਆ ਡੇਢ ਗੇੜਾ, ਇਹ ਖਾਏਗਾ ਦੋ ਢਾਈ ਗੇੜੇ।
ਧਿਆਨ ਰੱਖੀਂ, ਪਾਉ ਜ਼ਰੂਰ ਪਾਵੇਂਗਾ ਗਰੀਸ ਖੋਲ।
ਗਰੀਸ ਕਰ ਦੇਂਗੇ ਬਸ ਅਗਲੇ ਗੇੜੇ ਨੂੰ।
ਹਾਂ, ਹਾਂ। ਨਾਲੇ ਮੈਂ ਵੀ ਥੋੜ੍ਹਾ ਜਿਹਾ ਹੋਇਆ ਵਾ ਹੋਊਂਗਾ ਵਿਹਲਾ, ਥੋੜ੍ਹਾ ਜਿਹਾ ਮੈਂ ਵੀ ਬਿਜ਼ੀ ਹਾਂ ਅੱਜ।
ਨਹੀਂ, ਜੇ ਇਸ ਤਰ੍ਹਾਂ ਹੀ ਪੈ ਜਾਏ ਨਾ, ਮੈਂ ਸੁਰਾਖ ਮਰਾ ਲਿਆ ਯਾਰ, ਗੰਨ ਗੈਲ ਪੈ ਜੇ ਕਰੇ।
ਸੁਰਾਖ ਮਰਾ ਲਈ, ਸੁਰਾਖਾਂ ਗੈਲ ਵੀ ਹੋ ਜਾਏਗਾ। ਹਾਂ ਬਈ, ਸੁਰਾਖਾਂ ਗੈਲ ਵੀ ਹੋ ਜਾਏਗਾ, ਕੋਈ ਚੱਕਰ ਨਹੀਂ।
ਆ ਗਿਆ ਬਈ 855 ਆਪਣਾ, ਦੂਆ ਟੈਂਕਰ ਲੈ ਗਿਆ। ਇਹ ਟੈਂਕਰ ਕੀ ਵੀ ਢਿੱਲ ਕਢਾਣੀ ਹੈ। ਇਹ ਪਰ ਮਸ਼ੀਨ ਉੱਪਰ ਫਿੱਟ ਹੋਈ ਵੀ ਹੈ, ਮਸ਼ੀਨ ਖੋਲੀ ਨਹੀਂ ਆਪਣੇ ਬੰਦੇ ਨੇ। ਕਢਾਵਾਂ ਬਾਈ ਢਿੱਲ। ਕੱਢ ਦੇ, ਕੱਢ ਦੇ ਹਰਮਨ। ਹਾਂਜੀ, ਹਾਂਜੀ। ਜੋ ਡੈਕ ਲੱਗੀ हुई है भाई, देखो इस पर छोटी बच्ची। ठीक है डेक?
ਓਕੇ ਹੈ, ਮੈਂ ਚਲਾਈ ਨਹੀਂ ਵੈਸੇ।
ਚਲਾ ਕੇ ਦੇਖੋ ਫਿਰ। ਠੀਕ ਆ ਬਈ, ਨੰਬਰ ਆ ਗਿਆ ਬਾਈ, ਟਾਇਰ ਪੈ ਰਹੇ ਆ ਬੜੇ ਮਾ, ਤੇ ਟਾਇਰ ਕੱਢ ਰਹੇ ਆ ਅੱਜ। ਸਮਾਂ ਦੇ ਆਇਆ ਨੂੰ ਹੋ ਗਏ 2 ਦਿਨ ਨਿਆਣਿਆਂ ਨੂੰ, ਅੱਜ ਲੱਗਿਆ ਇਹਨਾਂ ਨੂੰ ਟਾਈਮ। खुले नहीं भाई इसके रिम यार, बाहर इसके ਕੱਪ ਲੱਗਿਆ ਵਾ, ਇਸ ਤਰ੍ਹਾਂ ਢਿੱਲ ਨਿਕਲਦੀ ਨਹੀਂ ਹੈ। ਰਿਮ ਖੋਲ ਕੇ ਇਸਕੇ ਫੇਰ ਢਿੱਲ ਨਿਕਲੇਗੀ। ਤੇ ਉਹ ਗੁੱਲੀਆਂ ਘੁੰਮ ਰਹੀਆਂ, ਵੈਲਡ ਕਰਾਉਣ ਲਿਆਏ ਆ ਕਾਰਖਾਨੇ ਮਾ। ਕੋਈ ਵੀ ਗੁੱਲੀ ਨਹੀਂ ਖੁੱਲੀ ਹੈ, ਪਰਲੀ ਸਾਰੀਆਂ ਘੁੰਮ ਰਹੀਆਂ, ਇੱਧਰਲੀ ਵੀ ਘੁੰਮ ਰਹੀ ਹੈ। ਵੀ 10 ਕੀ 10 ਗੁੱਲੀਆਂ ਵੈਲਡ ਹੋਏਗੀਆਂ, ਵੈਲਡ ਹੋ ਕੇ ਫਿਰ ਖੁੱਲੇਗੀਆਂ ਨੇ। ਬਾਹਰ ਇਹਨਾਂ ਦਾ ਹਾਊਸਿੰਗ ਪਰ ਉਹ ਕੱਪ ਜਿਹਾ ਲੱਗਿਆ ਵਾ ਗੱਭੇ, ਉਹ ਖੁੱਲਦਾ ਨਹੀਂ ਹੈਗਾ, ਉਹ ਪੱਕਾ ਫਿਕਸ ਹੈ। ਪਹਿਲਾਂ ਲਾਇਆ ਉਤਰੇਗਾ, ਫਿਰ ਢਿੱਲ ਨਿਕਲੇਗੀ ਅੰਦਰ ਦੇ ਕੱਪ ਕੀ। ਕਰਾਵਾਂ ਬਾਈ ਗੁੱਲੀਆਂ ਵੈਲਡ। ਇੱਕ ਟਾਇਰ ਤਾਂ ਹੋ ਗਿਆ ਬਾਈ ਤਿਆਰ, ਢਿੱਲ ਨਿਕਲ ਗਈ। ਦੋ ਗੁੱਲੀਆਂ ਦਾ ਵੈਲਡ ਟੁੱਟ ਗਿਆ। ਉਹ ਦੇਗ ਗੈਲ ਲੱਗਿਆ ਪਤਾ, ਮਤਲਬ ਪਲੇਟ ਦੇਗ ਕੀ ਹੈ, ਗੁੱਲੀਆਂ ਲੋਹੇ ਦੀਆਂ, ਵੈਲਡ ਰਹਿੰਦਾ ਨਹੀਂ। ਠੀਕ ਹੈ ਜੀ। ਇਹ ਪਰਲੇ ਟਾਇਰ ਹੀ ਕੱਢਾਂ ਬਾਈ ਢਿੱਲ। ਰਾਣੀ ਸੁੰਦਰਾ ਪਿੱਛੇ ਜੋੜਦੀ ਬਾਈ, ਡੀਜ਼ਲ ਵਾਲੀ ਟੈਂਕੀ। ਇੱਧਰਲੇ ਟਾਇਰ ਪਰ ਲੱਗ ਗਏ। ਹੋਰ ਚਾਚਾ ਜੀ ਸੁਣਾ, ਕਿਆ ਕਹਿਣਾ ਚਾਹੁੰਦਾ?
ਮੈਂ ਚਾਚਾ ਕੁਝ ਨਹੀਂ ਕਹਿਣਾ ਚਾਹੁੰਦਾ।
ਹਾਂ, ਕਿਹੋ ਜਿਹੇ ਨਿਆਣੇ ਨੇ?
ਤੈਨੂੰ ਨਿਆਣੇ ਬਸ ਪਤਾ ਮੈਂ ਕਿਆ, ਬਸ ਜੋ ਰਾਫਲਾਂ ਮਿਲ ਗਈਆਂ ਤੈਨੂੰ ਚੰਗੀ ਹੋ ਗਈ।
ਚਾਚਾ, लोग तो म्हानू ਪਿੱਠ ਪਿੱਛੇ ਕਹਾਂ ਮਾੜਾ, पर हमें ਮਾੜੇ हैं।
ਨਾ, ਮਨ
ਨਹੀਂ, ਇੱਕ ਬਾਤ ਦਾ ਜਵਾਬ ਦੇਈਂ।
ਨਾ ਕਿਹਾ। ਕਿਉਂ ਮਾੜਾ?
ਖਾ ਕੇ म्हाਰੇ ਵਾ म्हानू ਨਿੰਦਦੇ ਆ।
ਨਾ, ਮਨ ਨਹੀਂ ਕਿਹਾ।
ਫਿਰ ਜਦ ਹਮੇਂ ਮੂੰਹ ਪਰ ਮਿਲ ਜਾ, ਹੋਰ ਬਾਈ ਕਿਆ ਹਾਲ ਹੈ?
ਮਨ ਨਹੀਂ, ਮਨ ਹਮਾਰੇ ਪੜੋਸੀ ਹੈ, ਹਮਾਰਾ ਘਰ ਹੈ।
ਫਿਰ ਯੋ ਕੰਮ ਹੈ। ਹਾਂ।
ਇਹ ਬੰਦਾ ਸਹੀ ਹੈ।
ਇਹ ਨਿਆਣੇ ਅੱਧ ਬੋਲ ਆ ਮਾਂ, ਕਾਸੇ ਦੇ ਜਵਾਬ ਥੋੜੀ ਹੈ, ਪਾਪੇ ਨੂੰ ਪੁੱਛ ਕੇ ਦੇਂਗੇ।
ਨਿਊ ਵੇ ਜਵਾਬ ਉਹੀ ਦੇ ਦੇਗਾ, ਨਿਆਣੇ ਜਾਂ ਤੇਰੇ ਨੇ ਕਿਸ ਤਰ੍ਹਾਂ ਵਗ ਜਾਏਂਗੇ? ਇਹ ਤਾਂ ਵਿਚਾਰੇ ਪੁੱਛੋਗੇ।
ਲੈ ਬਾਈ, ਇੱਧਰਲਾ ਟਾਇਰ ਖੋਲ ਰਹੇ ਆ ਹਮੇਂ, ਹਾਸੀ ਮਜ਼ਾਕ ਹੋ ਗਿਆ। ਇਹ ਆਪਾਂ ਇਸਕੀ ਢਿੱਲ ਕੱਢਾਂ, ਹੱਥ ਹੋ ਗਏ ਆਪਣੇ ਕਾਲੇ। ਠੀਕ ਹੈ। ਇਹ ਆਪਾਂ ਮਤਲਬ ਮਿਸਤਰੀ ਬਣ ਗਏ ਬਾਈ, ਆਪਾਂ ਅੱਗੇ ਨੂੰ ਟਰੈਕਟਰ ਤਿਆਰ ਇੱਕ ਆਪ ਕਰਾਂਗੇ। ਏਜੰਸੀ ਵਾਲਿਆਂ ਨੂੰ ਪੁੱਛ ਕੇ ਵੀ ਕਿਸ ਤਰ੍ਹਾਂ ਤਿਆਰ ਹੋਆ।
ਆਪ ਥੋੜਾ ਇੰਜਣ ਉਂਜਣ ਪੁੱਛ ਲਓ, ਕਿੱਥੇ ਨੂੰ ਧਰਾਂ, ਕਿੱਥੇ ਨੂੰ।
ਉਹ ਦੱਸੀਂ ਮਾੜਾ ਜਿਹਾ ਕਿਸ ਤਰ੍ਹਾਂ ਇੰਜਣ ਟਿਕੇਗਾ।
ਚਲ ਕੋਈ ਨਹੀਂ, ਫਿਰ ਤਾਂ ਗੈਲ ਚਲੇ ਗਏ ਇੰਜਣ ਕੇ ਵੀ ਸੜ ਗਏ।
ਹੋ ਗਏ ਬਾਈ ਟੈਂਕਰ ਤਿਆਰ ਦੋਏ, ਟਰੈਕਟਰ ਪਾ ਰਿਹਾ ਹਰਮਨ। ਚਲਾਂ ਬਾਈ ਜਾ ਕੇ ਧੋਵਾਂ ਇਹਨਾਂ ਨੂੰ, ਪਾਣੀ ਮਾਰਾਂ, ਟੈਂਕਰ ਦਾ ਬੁਰਾ ਹਾਲ ਹੋਇਆ ਵਾ। ਉਸ ਪਰ ਪਾ ਕੇ ਥੈਲਾ ਮਸ਼ੀਨ ਪਰ ਯੂਰੀਏ ਵਾਲਾ, ਫਿਰ ਇਹਨਾਂ ਨੂੰ ਧੋਵਾਂ ਬਾਈ, ਕਰਾਂ ਡੀਜ਼ਲ ਕੀ ਤਿਆਰੀ, ਸਵੇਰੇ ਚੱਲੇਂਗੇ ਚੰਡੀਗੜ੍ਹ ਨੂੰ ਡੀਜ਼ਲ ਲੈਣ। ਤਲਵਿੰਦਰ ਵੀਰ ਨੂੰ ਕਰਾਂ ਫੋਨ ਬਾਈ, ਤਿਆਰੀ ਆ ਫੁੱਲ ਵੀ ਸਵੇਰੇ ਚੱਲੀਏ। ਬਾਕੀ ਵੀਰ ਦੱਸੇਗਾ ਵੀ ਸਵੇਰੇ ਜਾਣਾ ਕਿ ਕੱਲ੍ਹ ਤੇ ਅਗਲੇ ਦਿਨ ਜਾਣਾ। ਹਵਾ ਰਹਿ ਗਈ ਇਸ ਮਾ, ਪਿਛਲੇ ਮਾ ਹੋ ਗਈ ਤੀ ਹਵਾ ਕਰਕੇ ਓਕੇ। ਬਾਈ ਮਸ਼ੀਨ ਫਿਰ ਆਪਾਂ ਖੋਲ ਓ ਦਹੇ ਆ, ਕਈ ਵਾਰ ਯਾਰ ਪਾਣੀ ਪੂਣੀ ਪੈ ਜਾ। ਵੈਸੇ ਵੀ ਸਵੇਰੇ ਆਪਾਂ ਨੇ ਜਾਣਾ ਤੇਲ ਲੈਣ, ਫਿਰ ਖੋਲਣੀ ਪੈਣੀ ਹੈ। ਦੇਖੋ, ਇਹ ਤਾਂ ਵੈਸੇ ਲਾਈ ਦੀ ਮਤਲਬ ਤਾਂ ਕਰਕੇ ਫਿੱਟ ਹੈ ਉੱਪਰ, ਸੈਟਿੰਗ ਸ਼ੂਟਿੰਗ ਕਰਾਈ ਹੋਣੀ ਕੱਲ੍ਹ। ਖੋਲ ਕੇ ਰੱਖੇ ਕਰਾਂਗੇ ਮਸ਼ੀਨ ਨੂੰ ਤਾਂ ਬਾਈ, ਜਦ ਤੇਲ ਲੈਣ ਜਾਏ ਕਰਾਂਗੇ। ਬੰਦਾ ਲੱਗ ਗਿਆ ਆਪਣਾ ਧੋਣ, ਪਾਣੀ ਮਾਰ ਦੇਗਾ, ਸਾਫ਼ ਹੋ ਜਾਏਗਾ ਟੈਂਕਰ। ਉਹ ਤੋਂ ਜ਼ਿਆਦਾ ਆਪਣਾ ਧੋਇਆ ਵਾ ਇਹਦਾ ਪਹਿਲਾਂ ਵੀ, ਇਸਕਾ ਜ਼ਿਆਦਾ ਮਾੜਾ ਹਾਲ ਹੋਇਆ ਵਾ। ਸ਼ੈੱਡ ਮਾ ਦੇ ਕਬੂਤਰਾਂ ਨੇ ਬਿੱਠਾਂ ਬੁੱਠਾਂ ਬਹੁਤ ਕਰੀ ਵੀ ਹੈ। ਦੋ ਨਟ ਖੁੱਲ ਗਏ ਇਸਕੇ, ਦੋ ਰਹਿ ਗਏ ਬਸ। ਖੋਲ ਕੇ ਆਪਾਂ ਮਸ਼ੀਨ ਰੱਖਦੇ ਆ ਥੱਲੇ। ਉਧਰ ਆਪਣੇ 852 ਮਾ ਪੈ ਰਹੇ ਆ ਟਾਇਰ, 852 ਜਾ ਕੇ ਲਿਆਵਾਂਗੇ ਆਪਾਂ ਸਵੇਰੇ, ਫਿਰ 852 ਲੈ ਕੇ ਜਾਵਾਂਗੇ ਤੇਲ। ਖੋਲੀ ਗਈ ਮਸ਼ੀਨ ਬਾਈ ਉੱਪਰ ਦੇ। ਇਹ ਆਪਣਾ ਬੇਰਹਿਮੀ ਗੈਲ ਧੋਇਆ ਜਿਹਾ, ਕੋਈ ਚੱਕਰ ਨਹੀਂ ਹੈਗਾ। ਢੱਕਣ ਤੇ ਬਚਾ ਗਿਆ, ਇੱਕ ਢੱਕਣ ਜਾ ਮਾਹੌਲ ਜੇ ਮਾ ਪਾਣੀ ਨਾ ਪਵੇ। ਠੀਕ ਹੈ ਬਾਈ, ਅੱਜ ਦਾ ਬਲੌਗ ਆਪਣਾ ਉਰੇ ਤੱਕ ਹੈ। ਮਿਲਦੇ ਹਾਂ ਆਪਾਂ ਨਵੇਂ ਬਲੌਗ ਨਾਲ। ਧੰਨਵਾਦ ਬਾਈ ਵੀਡੀਓ ਦੇਖਣ ਲਈ। ਟੈਂਕਰਾਂ ਕੀ ਆਪਣੇ ਢਿੱਲਾਂ ਨਿਕਲ ਗਈ, ਹਵਾ ਪੈ ਗਈ, ਧੋਏ ਗਏ, ਮਸ਼ੀਨਾਂ ਦੋਆਂ ਕੀ ਉਤਰ ਗਈਆਂ। ਠੀਕ ਹੈ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਲੌਗ ਦੇਖਣ ਲਈ ਧੰਨਵਾਦ।